ਇਸ ਵੇਲੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸ਼ਹੀਦ agneeveer ਸ਼ਹੀਦ ਅਜੈ ਸਿੰਘ ਦੀ ਜਿਹੜਾ ਪਾਰਥਿਵ ਸਰੀਰ ਹੈ, ਉਸ ਨੂੰ ਉਸਦੇ ਘਰ ਦੇ ਵਿੱਚ ਲਿਜਾਇਆ ਜਾ ਰਿਹਾ ਤੇ ਇਸ ਵੇਲੇ ਪੂਰਾ ਪਿੰਡ ਹੈ ਜਿਹੜਾ ਉਸ ਵਿੱਚ ਸੋਗ ਦੀ ਲਹਿਰ ਦੌੜੀ ਹੋਈ ਹੈ।
ਸਾਡੇ ਪਿੰਡ ਦੀ ਸ਼ਾਨ, ਸਾਡੇ ਹੱਥਾਂ 'ਚ ਬੱਚਾ ਪਲਿਆ, ਸਾਨੂੰ ਉਸ 'ਤੇ ਬਹੁਤ ਜ਼ਿਆਦਾ ਮਾਣ ਆ। ਸਾਡੇ ਨਗਰ ਦਾ, ਸਾਡੇ ਪਿੰਡ ਦਾ ਅਤੇ ਸਾਡੇ ਪੰਜਾਬ ਦਾ ਉਹਨੇ ਨਾਮ ਰੋਸ਼ਨ ਕੀਤਾ। agneeveer ਦਾ ਚਲਾ ਰਹੇ ਨੇ ਇਹ ਯੋਜਨਾ, ਉਹ ਬਿਲਕੁਲ ਹੀ ਸਰਾਸਰ ਗਲਤ ਹੈ। ਇਸ ਨਾਲ ਦੇਸ਼ ਦੇ ਨੌਜਵਾਨਾਂ ਦਾ ਇੱਕ ਸ਼ੋਸ਼ਣ ਹੋ ਰਿਹਾ ਹੈ। ਮੈਂ ਤਾਂ ਇਹ ਕਹੂੰਗਾ ਕਿ ਜੋ ਵੀ MP ਜਾਂ MLA ਬਣਦਾ ਹੈ ਤਾਂ ਉਹ ਖੁਦ ਪਹਿਲਾਂ ਆਪ 4 ਸਾਲ ਲਾਵੇ ਜਾਂ ਫਿਰ ਆਪਣੇ ਬੱਚੇ ਨੂੰ ਲਾਵੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਬਾਰਡਰ 'ਤੇ ਕੀ ਸਥਿਤੀ ਹੈ, ਕੀ ਸਿਚੁਏਸ਼ਨ ਹੈ ਉੱਥੋਂ ਦੀ।
ਸਤਿ ਸ਼੍ਰੀ ਅਕਾਲ, punjabi lok channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਨਮ ਅੱਖਾਂ ਦੇ ਨਾਲ ਵਿਦਾਇਗੀ ਦੇਣ ਲਈ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੂਰੇ ਦਾ ਪੂਰਾ ਪਿੰਡ ਜਿਹੜਾ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦੇਣ ਲਈ ਪਹੁੰਚਿਆ ਹੋਇਆ ਤੇ ਅੰਤਿਮ ਵਿਦਾਇਗੀ ਦੇਣ ਦੇ ਲਈ ਪਹੁੰਚਿਆ ਹੋਇਆ। ਆਪਾਂ ਪਿੰਡ ਦੇ ਕੁਝ ਉਹਨਾਂ ਸਾਥੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਗੱਲਬਾਤ ਕਰਾਂਗੇ। ਤੇ ਵੀਰ ਜੀ, ਕਿਵੇਂ ਦਾ ਰਿਹਾ ਮਾਹੌਲ ਜਦੋਂ ਖਬਰ ਆਉਂਦੀ ਹੈ ਪਿੰਡ ਦੇ ਵਿੱਚ ਕਿ ਅਜੇ ਸਿੰਘ ਜਿਹੜਾ ਸ਼ਹੀਦੀ ਪਾ ਗਿਆ?
ਹਾਂਜੀ, ਬਹੁਤ ਸਾਡੇ ਲਈ ਇਹ ਦੁੱਖ ਦੀ ਗੱਲ ਆ ਤੇ ਸੋਗ ਪੈ ਗਿਆ ਸਾਡੇ ਪਿੰਡ 'ਚ। ਤੁਸੀਂ ਹੁਣ ਤਕਰੀਬਨ ਦੇਖ ਹੀ ਸਕਦੇ ਹੋ, ਮਗਰ ਸਾਡਾ ਸਾਰਾ ਪਿੰਡ ਤਕਰੀਬਨ ਇੱਥੇ ਹੀ ਆ। ਠੀਕ ਹੈ ਜੀ, ਆਪਾਂ ਨੇ ਦੇ ਦੇ ਯਾਰ।
ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਕਈ ਲੋਕ ਆਏ ਨੇ ਤੇ ਕਿਵੇਂ ਮਤਲਬ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਆਏ ਨੇ, ਬਹੁਤ ਆਏ।
ਜਿਵੇਂ ਕਿ ਸ਼ਹੀਦ ਅਜੈ ਸਿੰਘ ਸਾਡੇ ਪਿੰਡ ਦੀ ਸ਼ਾਨ, ਸਾਡੇ ਹੱਥਾਂ 'ਚ ਬੱਚਾ ਪਲਿਆ, ਸਾਨੂੰ ਉਸ 'ਤੇ ਬਹੁਤ ਜ਼ਿਆਦਾ ਮਾਣ ਆ। ਸਾਡੇ ਨਗਰ ਦਾ, ਸਾਡੇ ਪਿੰਡ ਦਾ ਅਤੇ ਸਾਡੇ ਪੰਜਾਬ ਦਾ ਉਹਨੇ ਨਾਮ ਰੋਸ਼ਨ ਕੀਤਾ। ਬਟ ਮੈਂ ਤੁਹਾਡੇ ਜ਼ਰੀਏ ਇੱਕ ਗੱਲ ਸਰਕਾਰ ਤੱਕ ਪਹੁੰਚਾਉਣੀ ਚਾਹੁੰਦਾ ਵੀ ਜੋ ਅੱਜ ਕੱਲ੍ਹ agneeveer ਦਾ ਚਲਾ ਰਹੇ ਨੇ ਇਹ ਯੋਜਨਾ, ਉਹ ਬਿਲਕੁਲ ਹੀ ਸਰਾਸਰ ਗਲਤ ਹੈ। ਇਸ ਨਾਲ ਦੇਸ਼ ਦੇ ਨੌਜਵਾਨਾਂ ਦਾ ਇੱਕ ਸ਼ੋਸ਼ਣ ਹੋ ਰਿਹਾ ਹੈ।
ਮੈਂ ਤਾਂ ਇਹ ਕਹੂੰਗਾ ਕਿ ਜੋ ਵੀ MP ਜਾਂ MLA ਬਣਦਾ ਹੈ ਤਾਂ ਉਹ ਖੁਦ ਪਹਿਲਾਂ ਆਪ 4 ਸਾਲ ਲਾਵੇ ਜਾਂ ਫਿਰ ਆਪਣੇ ਬੱਚੇ ਨੂੰ ਲਾਵੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਬਾਰਡਰ 'ਤੇ ਕੀ ਸਥਿਤੀ ਹੈ, ਕੀ ਸਿਚੁਏਸ਼ਨ ਹੈ ਉੱਥੋਂ ਦੀ। ਆਪ ਇਹ ਆਪਣੀ ਰਾਜਨੀਤੀ ਕਰਕੇ ਜੋ ਹੈਗੇ ਦੰਗੇ ਫਸਾਦ ਕਰਾਉਂਦੇ ਨੇ ਅਤੇ ਆਪਣੇ ਨੌਜਵਾਨਾਂ ਨੂੰ, ਜੋ ਕਿ ਦਲਿਤ ਵਰਗ ਨਾਲ ਜ਼ਿਆਦਾਤਰ ਸੰਬੰਧਿਤ ਹੁੰਦੇ ਨੇ, ਉਹਨਾਂ ਨੂੰ ਅੱਗੇ ਕਰਕੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ।
ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜਿਹੜਾ ਪੰਜਾਬ ਦਾ ਨੌਜਵਾਨ ਹੈ agneeveer ਫੌਜ ਦੇ ਰਾਹੀਂ ਜਾਂ ਕਹਿ ਲਈਏ ਵੀ ਦੂਸਰੀਆਂ ਸਟੇਟਾਂ ਦੇ ਲੋਕਾਂ ਨੂੰ ਘੱਟ ਜਿਹੜਾ ਬਾਰਡਰਾਂ ਦੇ ਉੱਤੇ ਤਾਇਨਾਤ ਕੀਤਾ ਜਾਂਦਾ, ਪਰ ਪੰਜਾਬ ਹਰ ਵੇਲੇ ਕਹਿੰਦੇ ਹੁੰਦੇ ਵੀ ਕਦੇ ਪਿੱਠ ਨਹੀਂ ਦਿਖਾਈ ਪੰਜਾਬ ਨੇ, ਅਤੇ ਔਖੇ ਵੇਲੇ ਵੀ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦਾ। ਅਤੇ ਇਸ agneeveer ਜਿਹੜੀ ਆਰਮੀ ਹੈ ਅਤੇ ਉਹਦਾ ਜਿਹੜਾ ਕਾਰਜਕਾਲ ਹੈ ਇੱਕ ਦੂਸਰੇ ਫੌਜੀਆਂ ਦੀ ਤਰ੍ਹਾਂ ਹੋਣਾ ਚਾਹੀਦਾ ਹੈ 4 ਸਾਲ ਤੋਂ ਬਾਅਦ।
ਜਿਵੇਂ ਕਿ ਸਰ ਤੁਸੀਂ ਕਿਹਾ ਬਿਲਕੁਲ ਸਹੀ ਹੈ, ਜੋ 4 ਸਾਲ ਦਾ ਕਾਰਜਕਾਲ agneeveer ਦਾ ਇਹ ਨਹੀਂ ਹੋਣਾ ਚਾਹੀਦਾ। ਜੋ ਦੂਸਰੇ ਆਰਮੀ ਨੇ ਕਿ ਸੋਲਡਰ ਨੇ ਜਾਂ ਆਫੀਸਰ ਨੇ, ਸੇਮ ਉਸੇ ਤਰ੍ਹਾਂ ਹੋਣਾ ਚਾਹੀਦਾ ਹੈਗਾ ਹੈ। ਇਹ ਜਿਹੜਾ ਹੈਗਾ ਸ਼ੋਸ਼ਣ ਨਹੀਂ ਹੋਣਾ ਚਾਹੀਦਾ। ਬੱਚਿਆਂ ਨੂੰ ਵੱਧ ਤੋਂ ਵੱਧ ਆਰਮੀ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ। ਬਟ ਅੱਜ ਕੱਲ੍ਹ ਦੀ ਜੀ ਜੋ ਯੰਗ ਜਨਰੇਸ਼ਨ ਹੈ ਜਾਂ ਆਉਣ ਵਾਲੀ ਜਨਰੇਸ਼ਨ ਹੈ, ਜਿਸ ਹਿਸਾਬ ਨਾਲ agneeveer ਵੱਲ ਯੋਜਨਾ ਇਹਨਾਂ 'ਤੇ ਲਾਗੂ ਕਰ ਰਹੇ ਨੇ, ਮੈਂ ਨਹੀਂ ਸਮਝਦਾ ਜਾਂ ਮੈਂ ਕਿਸੇ ਦੇ ਮੂੰਹੋਂ ਨਹੀਂ ਸੁਣਦਾ ਵੀ ਅਸੀਂ ਆਰਮੀ ਦੇ ਵੱਲ ਜਾਈਏ। ਇਸੇ ਲਈ ਕਰਕੇ ਫਿਰ ਬਾਅਦ ਦੇ ਵਿੱਚ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਕਿ ਇਹ ਨਸ਼ਾ ਕਰਦੇ ਨੇ, ਚਿੱਟਾ ਪੀਂਦੇ ਨੇ, ਇਹ ਨਸ਼ੇੜੀ ਨੇ। ਬਟ ਜਦੋਂ ਵੀ ਹਿੰਦੁਸਤਾਨ 'ਤੇ ਕੋਈ ਵੀ ਕਿਸੇ ਤਰ੍ਹਾਂ ਦੀ ਭੀੜ ਪਈ ਆ, ਸਭ ਤੋਂ ਪਹਿਲਾਂ ਮੂਹਰੇ ਪੰਜਾਬੀ ਹੋ ਕੇ ਡਟਦੇ ਨੇ। ਇਸੇ ਕਰਕੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਬਾਰਡਰ ਦੇ ਉੱਪਰ ਸਭ ਤੋਂ ਮੂਹਰੇ ਖੜ੍ਹਾ ਕੀਤਾ ਜਾਂਦਾ ਹੈ।
ਤੇ ਕਿਤੇ ਨਾ ਕਿਤੇ agneeveer ਫੌਜੀ ਵੀ ਸ਼ਹਾਦਤ ਦਿੰਦੇ ਨੇ ਦੇਸ਼ ਦੇ ਲਈ, ਇਹ ਨਹੀਂ ਲੱਗ ਰਿਹਾ ਵੀ ਉਹਨਾਂ ਦੇ ਨਾਲ ਇੱਕ ਤਰ੍ਹਾਂ ਦਾ ਧੱਕਾ ਹੋ ਰਿਹਾ ਹੈ? ਕਿਉਂਕਿ ਮੰਨ ਲਈਏ ਕਿ ਕਿਸੇ ਗਾਇਕ ਦੀ, ਲੋਕ ਗਾਇਕ ਦੀ ਮੌਤ ਹੋ ਜਾਂਦੀ ਹੈ ਤੇ ਉਹਨੂੰ shaheed ਦਾ ਦਰਜਾ ਦੇ ਦਿੱਤਾ ਜਾਂਦਾ, ਪਰ ਇੱਕ agneeveer ਫੌਜੀ shaheed ਹੁੰਦਾ, ਉਸ ਦੇ ਪਿੱਛੇ ਰੌਲਾ ਪੈ ਜਾਂਦਾ ਵੀ ਹੈ ਨਾ shaheed ਦਾ ਦਰਜਾ ਇਹਨੂੰ, ਸੈਂਟਰ ਤਾਂ ਸਾਫ਼-ਸਾਫ਼ ਕਹਿ ਰਹੀ ਹੈ ਵੀ ਸਾਡੇ ਵੱਲੋਂ ਇਹ shaheed ਨਹੀਂ, ਅਸੀਂ ਠੇਕੇ 'ਤੇ ਲਏ ਹੋਏ ਕਰਮਚਾਰੀ ਨੇ, ਇੱਕ ਦਿਹਾੜੀਏ ਦੇ ਤੌਰ 'ਤੇ ਨਹੀਂ ਵਰਤਦੇ।
ਸਹੀ ਗੱਲ ਆ ਜੀ, ਅਸੀਂ ਤੁਹਾਡੇ ਨਾਲ ਸਹਿਮਤ ਆਂਗੇ। ਜਿਹੜੇ agneeveer ਨੇ, ਇਹ ਗੌਰਮੈਂਟ ਕਰ ਹੀ ਇਹਨਾਂ ਨਾਲ ਧੱਕਾ ਰਹੀ ਹੈਗੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਵੇਂ ਤੁਸੀਂ ਕਹਿੰਦੇ ਹੋ ਇਹਨਾਂ ਦਾ ਬਣਦਾ ਦਰਜਾ ਹੈਗਾ ਸ਼ਹੀਦੀ ਦਾ, ਉਹ ਹੀ ਨਹੀਂ ਦੇ ਰਹੇ। ਠੀਕ ਹੈ ਜੀ, ਹੋਰ ਤਾਂ ਇਹ ਕੀ ਦੇ ਦੇਣਗੇ? ਇਹ ਇੱਕ ਤਰ੍ਹਾਂ ਦਾ agneeveer ਆ, ਇਹਨਾਂ ਨਾਲ ਧੱਕਾ ਹੋ ਰਿਹਾ ਹੈਗਾ, ਕਿਉਂਕਿ agneeveer ਇਹਨਾਂ ਦੇ ਵਿੱਚ ਇਹ ਉਮਰ ਦੇ ਵਿੱਚ ਇਹਨਾਂ 'ਚ ਜੋਸ਼ ਹੁੰਦਾ ਹੈਗਾ, ਇਸ ਕਰਕੇ ਇਹਨਾਂ ਨੂੰ ਹੀ ਬਾਰਡਰ 'ਤੇ ਵਰਤਿਆ ਜਾਂਦਾ ਹੈਗਾ, ਮਾਰਨ ਲਈ ਇਹਨਾਂ ਨੂੰ ਮੂਹਰੇ ਕੀਤਾ ਜਾਂਦਾ ਹੈਗਾ। ਜਿਹੜੇ ਦੂਜੇ ਨੇਗੇ ਮੰਨ ਲਓ ਹੈ ਨਾ ਜੀ, ਉਹ ਆਪਣੇ ਆਰਮੀ ਵਾਲੇ ਨੇ, ਰੈਗੂਲਰ ਅਫਸਰ ਜਾਂ ਆਰਮੀ, ਉਹਨਾਂ ਨੂੰ ਕਿਉਂ ਨਹੀਂ ਮੂਹਰੇ ਕੀਤਾ ਜਾਂਦਾ, ਇਹਨਾਂ ਨੂੰ ਹੀ ਕਿਉਂ ਕੀਤਾ ਜਾਂਦਾ ਹੈਗਾ?
ਇਹਨਾਂ ਨੂੰ ਪਤਾ ਇਹਨਾਂ ਜੋਸ਼ ਆ। agneeveer ਇਹਨਾਂ ਨੇ ਤਾਂ ਹੀ ਰੱਖਿਆ, ਇਹਨਾਂ ਨੂੰ ਹੀ ਬਾਰਡਰ ਦੇ ਉੱਤੇ ਲਾਇਆ ਜਾਂਦਾ ਗਾ ਵੀ ਇਹਨਾਂ ਦਾ ਕਿਹੜਾ ਕੁਝ ਦੇਣਾਗਾ, ਮਰ ਗਏ ਤਾਂ ਵੀ ਨਹੀਂ ਕੁਝ ਦੇਣਾ। ਠੀਕ ਹੈ ਜੀ, ਜੋ ਮੰਨ ਲਓ ਮੁਆਵਜ਼ਾ ਦੇਣਾ ਉਹ ਤਾਂ ਇਹਨਾਂ ਕੀ ਇਹਨਾਂ ਨੂੰ ਸ਼ਹੀਦੀ ਕਰਾਰ ਵੀ ਨਹੀਂ ਦੇ ਰਹੇ। ਇਹ ਤਾਂ ਪੰਜਾਬ ਗੌਰਮੈਂਟ ਦੀ ਹਮਦਰਦੀ ਹੈ ਜਿਹੜਾ ਸ਼ਹੀਦ ਕਰਾਰ ਦੇ ਰਹੀ ਹੈ ਇਹਨਾਂ ਨੂੰ।
6-7 ਮਹੀਨੇ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਇੱਕ agneeveer ਨੂੰ ਜਾਇਜ਼ ਲੱਗਦਾ ਵੀ ਬਾਰਡਰ ਦੇ ਉੱਤੇ ਤਾਇਨਾਤ ਕੀਤਾ ਜਾਂਦਾ, ਕਿਉਂਕਿ ਬਹੁਤ ਲੰਮਾ ਸਮਾਂ ਜਿਹੜੀ ਇਸ ਦੀ ਟ੍ਰੇਨਿੰਗ ਹੈ ਇੱਕ ਜਨਰਲ ਡਿਊਟੀ ਵਾਲਿਆਂ ਦੀ, ਤੇ ਉਹਨਾਂ ਨੂੰ ਬਹੁਤ ਸਮੇਂ ਦੇ ਬਾਅਦ ਜਦੋਂ ਪਰਪੱਕ ਹੋ ਜਾਂਦੇ ਨੇ ਉਸ ਚੀਜ਼ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਬਾਰਡਰ ਤੇ ਤਾਇਨਾਤ ਕੀਤਾ ਜਾਂਦਾ।
ਗਲਤ ਆ ਜੀ। ਹਾਂ ਜੀ, ਹਾਂ ਜੀ, ਹਾਂ ਜੀ,
ਪਰ agneeveer 6 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਹੀ ਬਾਰਡਰ ਦੇ ਉੱਤੇ ਕਿਉਂ ਤਾਇਨਾਤ ਕੀਤਾ ਜਾਂਦਾ?
ਬਾਰਡਰ ਤੇ ਲਾਇਆ। ਸਰ, ਮੈਂ ਤੁਹਾਨੂੰ ਦੱਸ ਕੇ ਤਾਂ ਹਟਿਆ ਪਹਿਲਾਂ ਵੀ ਇਹਨਾਂ ਦੇ ਵਿੱਚ ਜੋਸ਼ ਹੁੰਦਾ, ਬਾਰਡਰ ਤੇ ਇਹਨਾਂ ਨੂੰ ਹੀ ਲਾਇਆ ਜਾਂਦਾ, ਕਿਉਂਕਿ ਜੇ ਇਹਨਾਂ ਨੂੰ ਵੀ ਮੰਨ ਲਓ ਸ਼ਹੀਦੀ ਪਾਉਂਦੇ ਨੇ ਤਾਂ ਗੌਰਮੈਂਟ ਨੂੰ ਇਹਨਾਂ ਮੁਆਵਜ਼ਾ ਦੇਣਾ ਪੈਣਾ। ਠੀਕ ਹੈ ਜੀ। ਤੇ ਦੂਜੇ ਨੂੰ ਹੁਣ ਇੱਕ ਪਹਿਲੀ ਜਵਾਕ ਦਾ ਬੱਚਾ ਹੈਗਾ, ਜੇ ਉਹਨੂੰ ਆਪਾਂ 10ਵੀਂ ਚ ਲਾ ਦਈਏ, ਉਹ 10ਵੀਂ ਕਰ ਲੂਗਾ? ਨਹੀਂ ਕਰ ਸਕਦਾ ਨਾ। ਉਸੇ ਤਰ੍ਹਾਂ ਐਵੇਂ ਹੀ ਇਹਨਾਂ ਨੇ ਟ੍ਰੇਨਿੰਗ ਦੇ ਕੇ 6 ਮਹੀਨੇ ਦੀ ਬਾਰਡਰ ਤੇ ਲਾਤਾ, ਉਹਨੂੰ ਵਿਚਾਰ ਨੂੰ ਬਾਰਡਰ ਬਾਰੇ ਕੀ ਨੌਲੇਜ ਆਈ? ਠੀਕ ਹੈ ਜੀ, ਇਸ ਤਾਂ ਕਹਿੰਦੇ ਗਲਤ ਆ ਜੀ। ਜਿਹੜੇ ਤਜਰਬੇਕਾਰ ਨੇ ਪਹਿਲਾਂ ਦੇ ਨੇ, ਉਹਨਾਂ ਨੂੰ ਕਿਉਂ ਨਹੀਂ ਲਾਇਆ ਜਾਂਦਾ?
ਤੇ ਤੁਸੀਂ ਵੀ ਸਾਥੀ ਹੋ?
ਬਾਕੀ ਹਰੇ
ਹਾਂਜੀ, ਪਿੰਡ ਦੇ।
ਤੇ ਕਿਵੇਂ ਲੱਗਦਾ ਵੀ ਹੁਣ ਆਰਮੀ ਦੇ ਵੱਲ ਨੂੰ ਰੁਖ ਕਰੋਗੇ ਜਾਂ ਮਨ ਦੇ ਵਿੱਚ ਥੋੜਾ ਜਿਹਾ ਦੁਚਿੱਤੀ ਦੇ ਵਿੱਚ ਪੈ ਗਿਆ ਮਨ ਵੀ ਨਹੀਂ ਯਾਰ ਹੁਣ ਆਰਮੀ ਜੁਆਇਨ ਹੀ ਨਹੀਂ ਕਰਨੀ, ਖਾਸ ਕਰ agneeveer?
ਨਹੀਂ ਜੀ, ਜੁਆਇਨ ਤਾਂ ਕਰਾਂਗੇ ਜੀ।
agneeveer ਨਹੀਂ ਕਰਨੀ, agneeveer ਨਹੀਂ ਕਰਨੀ, ਆਰਮੀ ਜੁਆਇਨ ਕਰਾਂਗੇ, agneeveer ਨਹੀਂ ਕਰਨੀ। ਅਸੀਂ ਆਪਦੇ ਬੱਚਿਆਂ ਨੂੰ ਵੀ agneeveer 'ਚ ਨਹੀਂ ਭੇਜਾਂਗੇ।
ਕਿਉਂਕਿ ਕੱਲ ਵੀ ਤੁਹਾਡੇ ਪਿੰਡ ਦੇ ਕੁਝ ਨੌਜਵਾਨਾਂ ਦੇ ਨਾਲ ਉਹਦੇ ਕਹਿ ਲਈਏ ਵੀ ਸਾਥੀ ਸੀਗੇ ਜਿਨ੍ਹਾਂ ਦੇ ਨਾਲ ਉਹ ਇੱਥੇ ਟ੍ਰੇਨਿੰਗ ਕਰਦਾ ਸੀ, ਤੇ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ agneeveer ਆਰਮੀ ਹੁਣ ਜੁਆਇਨ ਹੀ ਨਹੀਂ ਕਰਨੀ। ਹਾਲਾਂਕਿ ਜਿਨ੍ਹਾਂ ਨੇ ਜੁਆਇਨ ਕੀਤੀ ਹੋਈ ਹੈ, ਸੁਣਨ ਦੇ ਵਿੱਚ ਇਹ ਵੀ ਆਇਆ ਸੀ ਕਿ ਉਹ ਵੀ ਵਾਪਸ ਆ।
ਸਹੀ ਗੱਲ ਹੈ ਜੀ, ਵਾਪਸ ਆਉਣਾ ਚਾਹੁੰਦੇ ਨੇਗੇ agneeveer. ਤੁਹਾਨੂੰ ਮੈਂ ਦੱਸ ਕੇ ਹਟਿਆ ਨਾ ਜੀ, ਇਹ ਇੱਕ ਤਰ੍ਹਾਂ ਦਾ ਪੰਜਾਬ ਦੇ ਨੌਜਵਾਨ, ਹਾਂ ਜੀ,
ਦੱਸਿਆ ਸਰ, ਇਹ ਇੱਕ ਪੰਜਾਬ ਦਾ ਸ਼ੋਸ਼ਣ ਹੋ ਰਿਹਾ ਲੜਕਿਆਂ ਦਾ, ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਇੱਕ ਨੌਜਵਾਨਾਂ ਦਾ ਸ਼ੋਸ਼ਣ ਕਰ ਰਹੇ ਨੇ agneeveer, ਮਤਲਬ ਕਿ ਨੌਜਵਾਨਾਂ ਦੇ ਵਿੱਚ ਜਿਹੜੀ ਅੰਦਰਲੀ ਦੇਸ਼ ਭਗਤੀ ਦੀ ਅੱਗ ਆ, ਉਹਨੂੰ ਇਸਤੇਮਾਲ ਕਰਕੇ ਬਾਰਡਰਾਂ ਤੇ ਖੜਾ ਕੇ ਬੱਚਿਆਂ ਦਾ ਸ਼ੋਸ਼ਣ ਕਰ ਰਹੇ ਨੇ।
ਸ਼ੋਸ਼ਣ ਕਰ ਰਹੇ ਨੇ।
ਇਹ ਬਿਲਕੁਲ ਬੰਦ ਹੋਣਾ ਚਾਹੀਦਾ ਹੈ। ਅਸੀਂ ਇਹਦਾ ਪੂਰੇ ਨਗਰ, ਪਿੰਡ ਤੇ ਪੂਰੇ ਪੰਜਾਬ ਤੇ ਪੂਰੇ ਹਿੰਦੁਸਤਾਨ ਵੱਲੋਂ ਇਸ ਚੀਜ਼ ਦਾ ਹੀ ਵਿਰੋਧ ਕਰਦੇ ਹਾਂ। ਜੋ ਇਹਨਾਂ ਨੂੰ ਆਮ ਕਹਿ ਲਓ ਫੌਜੀ ਨੇ, ਆਰਮੀ ਅਫਸਰ ਨੇ ਜਾਂ ਜਵਾਨ ਨੇ, ਉਹਨਾਂ ਦੇ ਬਰਾਬਰ ਇਹਨਾਂ ਦਾ ਦਰਜਾ ਦਿੱਤਾ ਜਾਣਾ ਚਾਹੀਦਾ। ਜੋ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਨੇ, ਉਹ ਸਾਰੀਆਂ ਇਹਨਾਂ ਦੇ ਪਰਿਵਾਰਾਂ ਨੂੰ ਮਿਲਣੀਆਂ ਚਾਹੀਦੀਆਂ ਨੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹ ਛੇ ਭੈਣ ਦਾ ਇਕਲੌਤਾ ਭਰਾ ਸੀਗਾ। ਪਿਤਾ ਜੀ ਨੇ ਚਾਰ ਭੈਣਾਂ ਦਾ ਇਹਦੀਆਂ ਦਾ ਵਿਆਹ ਕਰਿਆ, ਸਾਰਾ ਕਰਜ਼ਾ ਚੱਕ ਕੇ ਕਰਿਆ। ਘਰੇ ਫਾਈਨਾਂਸ਼ੀਅਲੀ ਕੰਡੀਸ਼ਨ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਮਾੜੀ ਹੈ।
ਘਰ ਦਾ ਖਰਚਾ ਵੀ ਬਹੁਤ ਮੁਸ਼ਕਲ ਨਾਲ ਚੱਲ ਰਿਹਾ ਹੈ। ਅਸੀਂ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਅਤੇ ਜੋ ਸਰਕਾਰ ਦੀਆਂ ਬਣਦੀਆਂ ਸਹੂਲਤਾਂ ਨੇ, ਉਹ ਇਹਨਾਂ ਨੂੰ ਦਿੱਤੀਆਂ ਜਾਣ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਤੇ ਕੀ ਲੱਗਦਾ ਵੀ ਤੁਹਾਡੇ ਪਿੰਡ ਦੇ ਪੱਧਰ ਤੇ ਵੀ ਪਿੰਡ ਦੀ ਪੰਚਾਇਤ ਦੇ ਵੱਲੋਂ ਇੱਕ ਯਾਦਗਾਰ ਬਣਨੀ ਚਾਹੀਦੀ ਹੈ ਪਿੰਡ ਦੇ ਵਿੱਚ?
ਬਿਲਕੁਲ ਜੀ, ਅਸੀਂ ਇਹ ਚੀਜ਼ ਦੀ ਵੀ ਮੰਗ ਕਰਦੇ ਹਾਂ, ਸਾਡੇ ਜੋ ਪਿੰਡ ਦੇ ਵਿੱਚ ਸ਼ਹੀਦ ਅਜੇ ਸਿੰਘ ਦੀ ਯਾਦਗਾਰ ਇੱਕ ਖੇਡ ਸਟੇਡੀਅਮ ਅਤੇ ਉਹਨਾਂ ਦੀ ਇੱਕ ਬੁੱਤ ਜ਼ਰੂਰ ਬਣਨਾ ਚਾਹੀਦਾ, ਤਾਂ ਕਿ ਜੋ ਸਾਡੇ ਆਉਣ ਵਾਲੇ ਨੌਜਵਾਨ ਪੀੜ੍ਹੀ ਆ ਜਾਂ ਸਾਡੀ ਜਨਰੇਸ਼ਨ ਆ, ਉਹਨਾਂ ਨੂੰ ਇੱਕ ਪ੍ਰੇਰਨਾ ਮਿਲ ਸਕੇ।
ਕਿਤੇ ਨਾ ਕਿਤੇ ਦਿਲ ਦੇ ਵਿੱਚ ਦਰਦ ਵੀ ਹੈ, ਦੁੱਖ ਵੀ ਹੈ ਤੇ ਕਿਤੇ ਨਾ ਕਿਤੇ ਮਾਣ ਵੀ ਮਹਿਸੂਸ ਹੁੰਦਾ ਹੈ ਪਿੰਡ ਵਾਲਿਆਂ ਨੂੰ ਕਿ ਇੱਕ ਨੌਜਵਾਨ ਉਮਰ ਦਾ ਮੁੰਡਾ ਜਿਹੜਾ ਉਹ ਦੇਸ਼ ਦੇ ਨਾਮ ਆਪਣੀ ਜ਼ਿੰਦਗੀ ਲਾ ਰਿਹਾ। ਪਰ ਦੂਜਾ ਪੱਖ ਦੇਖੀਏ ਤਾਂ ਇਹਨਾਂ ਦਾ ਉਹ ਵੀ ਕਹਿਣਾ ਹੈ, ਸਰਕਾਰ ਪ੍ਰਤੀ ਕਹਿ ਲਈਏ, ਖਾਸ ਕਰ ਸੈਂਟਰ ਸਰਕਾਰ ਦੇ ਪ੍ਰਤੀ ਰੋਸ ਹੈ ਵੀ ਇਹਨਾਂ agneeveer ਫੌਜੀਆਂ ਨੂੰ, ਖਾਸ ਕਰ ਪੰਜਾਬੀਆਂ ਨੂੰ ਹੀ ਕਿਉਂ ਵਰਤਿਆ ਜਾਂਦਾ ਹੈ। ਸੋਚਣ ਵਾਲੀ ਗੱਲ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨੇ, ਬੇਸ਼ੱਕ ਰੁਜ਼ਗਾਰ ਨਾ ਹੋਣ ਦੇ ਕਾਰਨ ਇੱਕ ਮਜਬੂਰੀ ਲਗਾ ਲਈਏ ਕਿ ਉਹ agneeveer ਫੌਜ ਹੈ ਜਿਹੜੀ ਜੁਆਇਨ ਕਰਦੇ ਨੇ, ਪਰ ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ agneeveer ਆਰਮੀ ਦੇ ਵੱਲ ਰੁਖ ਕਰਨਗੇ ਜਾਂ ਨਹੀਂ, ਇਹ ਵੇਖਣ ਵਾਲੀ ਗੱਲ ਹੋਵੇਗੀ। ਮੇਰੇ ਸਹਿਯੋਗੀ ਗੁਰਮੁਖ ਸਿੰਘ ਦੇ ਨਾਲ punjabi lok channel ਲਈ ਮੈਂ ਪ੍ਰਕਾਸ਼ ਸ਼ਰਮਾ।